ਮੂਵੀ ਦੀ ਉਹ ਸਾਨੂੰ ਨਾਂ ਨਹੀਂ ਪਤਾ ਜੀ ਉਹਦਾ।
ਅੱਛਾ ਜੀ, ਕਿੱਦਾਂ ਦੇ ਸੀਨ ਲਏ ਗਏ ਪਿੰਡ ਦੇ ਵਿੱਚ?
ਹਾਂ ਸੀਨ ਵਧੀਆ ਸੀਗੇ ਜੀ, ਪੂਰੇ ਵਧੀਆ, ਇਕੱਠ ਇਕੱਠ ਦਾ ਮਾਹੌਲ ਸੀਗਾ ਪੂਰਾ। ਅੱਜ ਪਹਿਲੀ ਵਾਰ ਸ਼ੂਟਿੰਗ ਹੋਈ ਆ ਇੱਥੇ ਅਤੇ ਬੱਚੇ ਵੀ ਖੁਸ਼ ਸੀਗੇ, ਨੌਜਵਾਨ ਵੀ ਸਾਰੇ ਖੁਸ਼ ਸੀਗੇ।
ਹੂੰ
ਅੱਛਾ, ਪਾਕਿਸਤਾਨੀ ਦ੍ਰਿਸ਼ ਦਿਖਾਏ ਗਏ ਵਿੱਚ ਝੰਡਾ
ਹਾਂ ਵੀਰੇ, ਪਾਕਿਸਤਾਨੀ ਝੰਡੇ ਦਿਖਾ ਦਿਖਾਏ ਗਏ ਨੇ ਅਤੇ ਕੋਈ ਇਹਨਾਂ ਦਾ ਰੂਲ ਰੂਲ ਹੋਊਗਾ ਪਾਕਿਸਤਾਨ ਵੱਲੋਂ ਅਤੇ ਸਾਨੂੰ ਕੋਈ ਇਤਰਾਜ਼ ਨਹੀਂ। ਅਤੇ ਸਾਡਾ ਹਾਂ, ਗੋਲੀਆਂ ਦਾ ਸੀਨ ਵੀ ਚੱਲਿਆ।
ਗੋਲੀਆਂ ਗੁਲੀਆਂ ਵਾਲੇ ਸੀਨ ਵੀ ਚੱਲੇ ਇੱਥੇ?
ਨੌਜਵਾਨ ਮੁੰਡਾ ਵੀਰੇ ਪੰਜਾਬ ਦਾ ਹੈ ਨਾ ਮੂਹਰੇ ਆ ਰਿਹਾ ਵਾ, ਸਾਨੂੰ ਇਹੀ
ਹੂੰ
ਅੱਛਾ, ਦਿਲਜੀਤ ਦੋਸਾਂਝ ਦੀ ਫਿਲਮ ਵੀ ਸੀਗੀ, ਉਹਦਾ ਵਿਰੋਧ ਕੀਤਾ ਗਿਆ ਸੀ ਕਾਫੀ, ਹਿੰਦੁਸਤਾਨ ਦੇ ਵਿੱਚ ਵੀ ਰਿਲੀਜ਼ ਨਹੀਂ ਹੋਣ ਦਿੱਤੀ ਗਈ, ਬਾਹਰ ਕੰਟਰੀ ਰਿਲੀਜ਼ ਹੋਈ।
ਵਧੀਆ ਸੀਗਾ। ਹੂੰ।
ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਵੀਰੇ ਯਾਰ ਦੇਖ ਹੁਣ ਵੀ ਹੈ ਨਾ, ਪੰਜਾਬ ਦਾ ਮੁੰਡਾ ਉਹ ਵੀ ਸੀਗਾ ਹੈ ਨਾ, ਚੀਜ਼ ਤਾਂ ਵਧੀਆ ਦਿਖਾ ਰਿਹਾ ਸੀ ਕੋਈ ਨਾ ਕੋਈ।
ਹੂੰ ਹੂੰ
ਜਿਹੜੀ ਚੀਜ਼ ਹੋਈ ਆ ਤਾਂ ਹੀ ਤਾਂ ਦਿਖਾਤੀ ਉਹਨਾਂ ਨੇ।
ਹੂੰ
ਚਲੋ ਇੱਥੇ ਰਿਲੀਜ਼ ਨਹੀਂ ਹੋਣ ਦਿੱਤੀ, ਕਈਆਂ ਨੇ ਵਿਰੋਧ ਕਰਿਆ ਉਹਨਾਂ ਦਾ ਹੈ ਨਾ, ਅਤੇ ਉਹ ਗਲਤ ਗੱਲ ਆ।
ਹੂੰ
ਪੰਜਾਬ ਦਾ ਪੈਸਾ ਪੰਜਾਬ ਲਈ ਆ ਰਿਹਾ ਵਾ, ਸਭ ਨਾਲੋਂ ਵਧੀਆ ਗੱਲ ਆ ਨਾ ਵੀਰੇ।
ਤੇ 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 ਹੁਣ ਜਿਹੜੀ ਹੁਣ ਦ੍ਰਿਸ਼ ਦਿਖਾਇਆ ਗਿਆ ਪਾਕਿਸਤਾਨ ਦਾ ਵਰਗਾ ਝੰਡੇ ਲਾਏ ਗਏ ਆ, ਇਹ ਇਹਨੂੰ ਲੈ ਕੇ ਨਾਰਾਜ਼ਗੀ ਤਾਂ ਨਹੀਂ ਕੋਈ?
ਇਹ ਇਹਨੂੰ ਲੈ ਕੇ ਕੋਈ ਨਾਰਾਜ਼ਗੀ ਤਾਂ ਨਹੀਂ?
ਨਹੀਂ ਵੀਰੇ, ਕੋਈ ਸਾਨੂੰ ਨਾਰਾਜ਼ਗੀ ਨਹੀਂ ਅਤੇ ਉਹਨਾਂ ਨੂੰ ਵੀ ਪਤਾ ਵਾ ਵੀ ਆਪਣਾ ਜੋ ਚੀਜ਼ ਹੋਈ ਆ ਉਹੀ ਦਿਖਾ ਰਹੇ ਨੇ ਉਹ।
ਹੂੰ ਹੂੰ
ਆਉਣ।
ਵਧੀਆ ਮੂਵੀ ਆ, ਕਹਿੰਦੇ ਵੀ ਦੇਖਿਓ ਜ਼ਰੂਰ। ਵਧੀਆ ਮੂਵੀ ਹੈ ਜੀ, ਕਹਿੰਦੇ ਦੇਖਿਓ ਜ਼ਰੂਰ, ਪੰਜ ਦਸੰਬਰ ਨੂੰ ਆ ਰਹੀ ਹੈ ਮੂਵੀ।
ਕਿੰਨੀ ਜਗ੍ਹਾ ਦੇ ਉੱਤੇ ਬਾਈ ਸੈੱਟ ਲੱਗੇ ਸੀ ਪਿੰਡ 'ਚ?
ਅਤੇ ਸੈੱਟ ਕਾਫੀ ਮਤਲਬ ਪਿੰਡ ਦੇ ਵਿੱਚ ਹੀ ਜ਼ਿਆਦਾਤਰ ਸ਼ੂਟ ਹੋਈ ਆ ਮੂਵੀ, ਦੋ ਤਿੰਨ ਜਗ੍ਹਾ 'ਤੇ ਸ਼ੂਟ ਕੀਤਾ ਜੀ ਉਹਨਾਂ ਨੇ।
ਹੂੰ
ਕਹਿੰਦੇ ਪਿੰਡ ਤੋਂ ਬਾਹਰ ਵੀ ਕਿਤੇ ਹੋਈ ਆ ਸ਼ੂਟਿੰਗ।
ਅਤੇ ਨਹੀਂ ਬਾ ਹਾਂਜੀ, ਬੰਦਰਗਾਹ ਦੇ ਵਿੱਚ ਹੋਈ ਆ ਜੀ ਸ਼ੂਟ ਆਪਣੇ, ਰੇਲਵੇ ਉੱਧਰ ਬੰਦਰਗਾਹ ਦੇ ਵਿੱਚ ਹੋਈ ਆ ਸ਼ੂਟ।
ਅੱਛਾ ਜੀ।
ਹੂੰ
ਅਤੇ ਵਧੀਆ ਮੂਵੀ ਆ ਜੀ, ਕਹਿੰਦੇ ਵੀ ਪੰਜ ਦਸੰਬਰ ਨੂੰ ਆ ਰਹੀ ਆ ਮੂਵੀ।
ਕਿੰਨੇ ਕੁ ਦਿਨ ਸ਼ੂਟਿੰਗ ਚੱਲੀ ਪਿੰਡ ਦੇ ਵਿੱਚ?
ਸ਼ੂਟਿੰਗ ਤਿੰਨ ਦਿਨ ਚੱਲੀ ਹੈ ਜੀ।
ਤਿੰਨ ਦਿਨ। ਪਿੰਡ ਦੇ ਕੋਈ ਨੌਜਵਾਨ ਜਾਂ ਪਿੰਡ ਦੇ ਲੋਕਾਂ ਨੇ ਵੀ ਹਿੱਸਾ ਲਿਆ ਮੂਵੀ ਦੇ ਵਿੱਚ?
ਹਾਂਜੀ ਹਾਂ ਹਾਂਜੀ, ਵਿੱਚ ਹੈਗੇ ਆ ਰੋਲ ਅਤੇ ਵਿੱਚ ਕਈ ਮੁੰਡਿਆਂ ਨੂੰ ਮਤਲਬ ਨਾਲ ਕੰਮ ਕਰਨ ਦਾ ਮੌਕਾ ਵੀ ਮਿਲਿਆ ਵਾ।
ਹੂੰ ਹੂੰ
ਅਤੇ ਕਈ ਬੰਦੇ ਕੰਮ 'ਤੇ ਵੀ ਨਹੀਂ ਗਏ ਇੰਨੇ ਚਾਅ ਦੇ ਵਿੱਚ, ਮਤਲਬ ਇੰਨਾ ਚਾਅ ਸੀਗਾ ਵੀ ਪਿੰਡ ਦੇ ਵਿੱਚ ਮਤਲਬ।
ਸੀਨ ਸਾਰੇ ਪਾਕਿਸਤਾਨ ਵਾਲੇ ਸੀਗੇ ਵਿੱਚ?
ਹਾਂਜੀ, ਪਾਕਿਸਤਾਨ 'ਤੇ ਸੀਨ ਸੀਗੇ ਜੀ ਮਤਲਬ।
ਠੀਕ ਹੈ।
ਅਤੇ ਵਧੀਆ ਮੂਵੀ ਆ, ਪੰਜ ਦਸੰਬਰ ਨੂੰ ਕਹਿ ਰਹੇ ਆ, ਮਤਲਬ ਪੰਜ ਪੰਜ ਦਸੰਬਰ ਨੂੰ ਮੂਵੀ ਆ ਰਹੀ ਹੈ।
ਠੀਕ ਹੈ ਜੀ।
ਨਾਲ ਦੇ ਲਾਈਨ ਪਰ ਠੀਕ ਆ। ਕਿੰਨਾ ਸਰ, ਕੀ ਨਾਮ ਆ, ਕਿਹੜਾ ਪਿੰਡ ਹੈ ਜੀ? ਕਿਹੜਾ ਪਿੰਡ? ਅੱਛਾ, ਕਿੰਨੇ ਦਿਨ ਸ਼ੂਟਿੰਗ ਹੋਈ ਹੈ ਤੁਹਾਡੇ ਪਿੰਡ ਦੇ ਵਿੱਚ, ਕਿਹੜੀ ਫਿਲਮ ਸੀ ਅਤੇ ਕਿਹੜਾ ਐਕਟਰ? ਹਾਂਜੀ।
ਇੰਨੀ ਨਹੀਂ ਜੀ ਗੱਲ ਹੋਈ ਹੈਗੀ। ਆਪਣੇ ਕਿਉਂ ਵਸਿੰਦੇ ਹੈ ਨਹੀਂ ਸੀ ਉਹ,
ਹੂੰ
ਹਾਂਜੀ।
ਪੰਜਾਬੀ ਬੰਦਾ ਤਾਂ ਕੋਈ ਉਹਨਾਂ ਦੇ ਵਿੱਚ ਇੰਨਾ ਹੈ ਨਹੀਂ ਸੀ ਸਮਝਣ ਵਾਲਾ।
ਹੂੰ ਹੂੰ
ਅੱਛਾ ਜੀ।
ਕਿੰਨੇ ਕੁ ਲੋਕ ਸੀ, ਕਿੰਨੇ ਦਿਨ ਰਹਿ ਕੇ ਗਏ ਨੇ ਇੱਥੇ?
ਉਹ ਰਹੇ ਤਾਂ ਆਪਣੇ ਬੰਦਰਗਾਹ 'ਚ ਨੇ ਜੀ,
ਹੂੰ
ਅੱਛਾ ਜੀ।
ਇੱਥੇ ਤਾਂ ਆਪਣਾ ਕੋਈ ਬੰਦਾ ਰਿਹਾ ਹੀ ਨਹੀਂ, ਉੱਥੇ ਹੀ ਸੀ ਉਹਨਾਂ ਦਾ ਸਾਰਾ ਖਾਣਾ ਪੀਣਾ ਸੀ।
ਹੂੰ ਤੁਹਾਡੇ ਇੱਥੇ ਘਰ ਦੇ ਨੇੜੇ ਸ਼ੂਟਿੰਗ ਹੋਈ ਆ, ਖੂਹ ਵੀ ਬਣਾਇਆ ਗਿਆ?
ਹਾਂਜੀ, ਖੂਹ ਬਣਾਇਆ ਗਿਆ ਜੀ।
ਹੂੰ
ਹਾਂਜੀ,
ਤੁਹਾਨੂੰ ਪਤਾ ਕਿਹੜੀ ਫਿਲਮ ਦੀ ਸ਼ੂਟਿੰਗ ਹੋਈ ਹੈ?
ਧੁਰੰਦਰ ਨਾਂ ਸੀ ਉਹਦਾ।
ਹੂੰ
ਹਮ।
ਕਿਹੜੇ ਕਿਹੜੇ ਸਿਤਾਰੇ ਸੀਗੇ, ਕੁਛ ਪਤਾ ਤੁਹਾਨੂੰ?
ਉਹ ਉਹਦਾ ਨਾਂ ਦਾ ਇੰਨਾ ਪਤਾ ਨਹੀਂ,
ਕੀ ਕੀ ਨਾਂ ਇਹਨਾਂ ਦੇ?
ਰਣਬੀਰ।
ਰਣਵੀਰ ਸੀ ਜੀ।
ਕੀ ਲੱਗਦਾ ਪਿੰਡ ਦਾ ਨਾਂ ਰੋਸ਼ਨ ਹੋਊਗਾ?
ਇਹ ਤਾਂ ਹੁਣ ਪਰਮਾਤਮਾ ਜਾਣਦਾ ਜੀ, ਉਹਨੂੰ ਪਤਾ ਬਸ। ਠੀਕ ਹੈ, ਅੱਜ ਤਾਈਂ ਤਾਂ ਕੋਈ ਇਹੋ ਜਿਹੀ ਸ਼ੂਟਿੰਗ ਹੋਈ ਨਹੀਂ ਹੈਗੀ ਇੱਥੇ।
ਅੱਛਾ ਅੱਛਾ ਲੱਗਦਾ ਜੀ ਹਿੰਦੀ ਫਿਲਮ ਹੈ, ਬਾਲੀਵੁੱਡ ਦੀ ਫਿਲਮ ਇੱਥੇ ਸ਼ੂਟ ਹੋਈ ਹੈ, ਪਿੰਡ ਦੇ ਲੋਕਾਂ ਦੇ ਵਿੱਚ ਵੀ ਕਰੇਜ਼ ਦੇਖਣ ਨੂੰ ਮਿਲਿਆ ਸੀ।
ਹੈਂ ਹਾਂਜੀ। ਉਹਦਾ ਉਤਸ਼ਾਹ ਬਹੁਤ ਸੀ ਜੀ ਲੋਕਾਂ ਦਾ ਕਿ ਉਨੇ ਦਿਨ ਕੰਮ ਤੇ ਗਏ ਨਹੀਂ ਹੈਗੇ, ਬੱਚਾ ਬੱਚਾ ਵੀ ਕੋਈ ਸਕੂਲ ਨਹੀਂ ਗਿਆ ਹੈਗਾ ਇੱਥੇ, ਠੀਕ ਨਹੀਂ।
ਹੂੰ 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 ਹੂੰ
ਹਾਂ।
ਕੀ ਪਿੰਡ ਦਾ ਨਾਂ ਕੀ ਹੈ?
ਪਿੰਡ ਦਾ ਨਾਮ ਖੇੜਾ ਪਿੰਡ ਹੈ ਜੀ।
ਹੂੰ
ਤਰੀਕ ਸ਼ਾਇਦ।
ਹੂੰ ਹੂੰ ਤਿੰਨ ਦਿਨ ਚੱਲੀ।
ਹਾਂਜੀ, ਤਿੰਨ ਦਿਨ ਚੱਲੀ ਸੀਗੀ ਜੀ।
ਕਿੱਦਾਂ ਦੇ ਸੀਨ ਇੱਥੇ ਦਰਸਾਏ ਗਏ ਆ?
ਹਾਂਜੀ।
ਕਿਹੜੀ ਫਿਲਮ ਸੀਗੀ?
ਧੁਰੰਦਰ ਫਿਲਮ ਸੀਗੀ। ਸੀਨ ਮਤਲਬ ਸ਼ੂਟਿੰਗ ਵਾਲੇ ਜਿੱਦਾਂ ਮਤਲਬ ਸ਼ੂਟ ਵਾਲੇ ਹੁੰਦੇ ਆ, ਗੰਨਾਂ ਸੀਗੀਆਂ ਜਿਵੇਂ ਉਹਨਾਂ ਕੋਲ, ਹਾਂਜੀ, ਉੱਦਾਂ ਹੀ ਸੀਗੇ।
ਹੂੰ ਇੱਕ ਝੰਡੇ ਦਾ ਜ਼ਿਕਰ ਆ ਰਿਹਾ, ਕਿਹੜਾ ਝੰਡਾ ਲੱਗਿਆ ਸੀ ਜੀ?
ਝੰਡਾ ਜੀ ਪਾਕਿਸਤਾਨ ਵਾਲਾ ਲੱਗਿਆ ਸੀਗਾ।
ਹੂੰ ਕੋਈ ਪੋਸਟਰ ਵੀ ਦੀਵਾਰਾਂ ਤੇ ਲਗਾਏ ਗਏ, ਉਹ ਕਿਹੜੇ ਦੀਵਾਰਾਂ ਸਟਿਕ ਸੀ?
ਹਾਂਜੀ, ਕੰਧਾਂ 'ਤੇ ਲੱਗੇ ਹੋਏ ਸੀਗੇ ਜੀ ਪੋਸਟਰ, ਮਤਲਬ ਪਾਕਿਸਤਾਨ ਵਾਲੇ ਸਾਰੇ ਕਿਤੇ ਲੱਗੇ ਸੀਗੇ ਸਰ।
ਕਿਹਾ ਜਾਂਦਾ ਕਿ ਪਾਕਿਸਤਾਨੀ ਕੱਪੜੇ ਪਾ ਕੇ ਜਿਹੜੀ ਫਿਲਮ ਬਣਾਈ।
ਹਾਂਜੀ, ਉੱਦਾਂ ਹੀ ਸੀਗੀ ਜੀ।
ਹੂੰ ਕੋਈ ਗੋਲੀਆਂ ਗੋਲੀਆਂ ਦੇ ਸੀਨ ਵੀ ਚੱਲੇ ਇੱਥੇ?
ਹਾਂਜੀ, ਚੱਲੇ ਸੀਗੇ ਜੀ।
ਕਿਹੜੇ ਕਿਹੜੇ?
ਬਸ ਇਹ ਸ਼ੂਟ ਕਰਦੇ ਸੀਗੇ ਜਿਵੇਂ ਛੱਤ ਤੋਂ ਆ ਕੇ ਜੀ ਨੀਚੇ ਜਿਵੇਂ ਬੀ ਦੇ ਵਿੱਚ, ਹਾਂਜੀ, ਉੱਦਾਂ ਹੀ ਸੀਗੇ ਜੀ।
ਹੂੰ ਹੂੰ ਇੱਕ ਖੂਹ ਵੀ ਬਣਾਇਆ ਗਿਆ ਪਿੰਡ ਦੇ ਵਿੱਚ।
ਹਾਂਜੀ, ਖੂਹ ਇੱਧਰ ਹੈ ਜੀ, ਹਾਂਜੀ।
ਜੀ, ਤੇ ਕਿੱਦਾਂ ਦੇ ਸੀਨ ਸੀਗੇ ਫਿਲਮ ਦੇ, ਕਿੱਦਾਂ?
ਅੱਛਾ ਸੁਖਜਿੰਦਰ ਜੀ, ਇਹ ਫਿਲਮ ਦੀ ਸ਼ੂਟਿੰਗ ਹੋਈ ਸੀ, ਕੀ ਪੂਰਾ ਮਾਮਲਾ ਹੈ? ਇਹ ਪੂਰੀ ਪਰਮਿਸ਼ਨ ਸੀ?
ਰਣਵੀਰ ਸਿੰਘ ਦੀ ਇੱਥੇ ਪਿੰਡ ਖੇੜਾ ਵਿਖੇ ਸ਼ੂਟਿੰਗ ਹੋਈ ਸੀ। ਛੇ ਕੁ ਮਿੰਟ ਦਾ ਸ਼ੂਟ ਸੀਗਾ। ਇਹਨਾਂ ਦੀ ਬਕਾਇਦਾ ਇਹਨਾਂ ਨੇ ਪਰਮਿਸ਼ਨ ਲਈ ਹੋਈ ਸੀ। ਪਰਮਿਸ਼ਨ ਤੋਂ ਬਾਅਦ ਹੀ ਇਹਨਾਂ ਨੇ ਸ਼ੂਟਿੰਗ ਕੀਤੀ ਹੈ।
ਅੱਛਾ, ਇਹ ਕਿਹੜਾ ਪਿੰਡ ਸੀ? ਕਿਹੜਾ ਪਿੰਡ?
ਪਿੰਡ ਖੇੜਾ, ਥਾਣਾ ਡੇਹਲੋਂ ਦੇ ਅੰਦਰ ਪੈਂਦਾ ਜੀ।
ਇਹ ਕਿ ਕਿੰਨੀ ਕੁ ਟੀਮ ਸੀ, ਕਿੰਨੇ ਕੁ ਲੋਕ ਸੀ?
ਲੋਕ ਪੰਜਾਹ ਸੱਠ ਲੋਕ ਸੀ, ਕੋਈ ਜ਼ਿਆਦਾ ਟੀਮ ਨਹੀਂ ਸੀ।
ਪੂਰੇ ਪਿੰਡ ਦੇ ਵਿੱਚ ਸ਼ੂਟਿੰਗ ਹੋਈ ਹੈ?
ਪਿੰਡ ਦੇ ਵਿੱਚ ਚਲੋ ਪਿੰਡ ਦੀ ਗੈਦਰਿੰਗ ਤਾਂ ਹੋਈ ਜਾਂਦੀ ਹੈ, ਨਹੀਂ ਇੱਕ ਪਾਰਟੀਕੂਲਰ ਉਹਨਾਂ ਨੇ ਬਣਾਇਆ ਸੀ, ਆਪਣਾ ਸੈੱਟ ਬਣਾਇਆ ਸੀ, ਉੱਥੇ ਸ਼ੂਟਿੰਗ ਕੀਤੀ ਸੀ ਉਹਨਾਂ
ਪੁਲਿਸ ਨੇ ਉਹਨਾਂ ਨੂੰ ਸਿਕਿਉਰਿਟੀ ਵੀ ਦਿੱਤੀ ਸੀ?
ਨੇ, ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਸੀ।
ਅੱਛਾ, ਇਹ ਕਿਹੜੇ ਦਿਨ ਦੀ ਸ਼ੂਟਿੰਗ ਹੈ, ਕਿੰਨੇ ਦੇਰ ਪਹਿਲੇ ਦੀ ਸ਼ੂਟਿੰਗ ਹੋਈ ਹੈ?
ਇਹ ਹਫ਼ਤਾ ਪਹਿਲਾਂ ਦੀ ਸ਼ੂਟਿੰਗ ਹੈ ਜੀ।
ਓਕੇ।